ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਹੁਣ ਤੁਸੀਂ ਦੇਖ ਰਹੇ ਹੋ ਵਾਤਾਵਰਨ ਬਚਾਓ ਮੁਹਿੰਮ ਨੂੰ, ਕਿਵੇਂ ਗੁੱਜਰਾਂ ਦੇ ਪਸ਼ੂ ਢਾਹ ਆ ਰਹੇ ਹਨ। ਇੱਥੇ ਬੂਟੇ ਲਗਾਏ ਗਏ ਸੀ। ਸਾਡੇ ਮਨੁੱਖੀ ਅਧਿਕਾਰ ਮੰਚ ਤੋਂ ਜੋਗਿੰਦਰ ਸਿੰਘ ਆਜ਼ਾਦ ਜੀ, ਜਰਗ ਵਾਲੇ ਪੱਤਰਕਾਰ, ਤੇ ਤਰਸੇਮ ਸਿੰਘ ਗਿੱਲ ਜੀ ਜਰਗ, ਹਰਦੀਪ ਸਿੰਘ Nasrali ਵਾਤਾਵਰਨ ਪ੍ਰੇਮੀ Nasrali, ਇਹ ਬੂਟਿਆਂ ਨੂੰ, ਟਾਹਲੀਆਂ ਨੂੰ, ਡੇਕਾਂ ਨੂੰ ਗੁੱਜਰਾਂ ਦੇ ਪਸ਼ੂ ਉਜਾੜ ਰਹੇ ਸੀ, ਢਾਹ ਰਹੇ ਸੀ। ਅਸੀਂ ਜਾ ਕੇ ਰੋਕੇ, ਇਹਨਾਂ ਨੂੰ ਪੁੱਛਿਆ। ਇਹ ਤਕਰੀਬਨ ਦੋ ਢਾਈ ਸੌ ਦੇ ਕਰੀਬ ਮੱਝ ਹੈ। ਦੇਖੋ, ਪੰਜ ਪੰਜ ਸੌ ਬੂਟਾ ਪਿੰਡ 'ਚ ਲਾ ਕੇ ਕੀ ਕਰਾਂਗੇ, ਜਦੋਂ ਇਹ ਪਸ਼ੂ ਖੁੱਲ੍ਹੇਆਮ ਰੁੱਖਾਂ ਦਾ, ਦਰਖਤਾਂ ਦਾ ਉਜਾੜਾ ਕਰ ਰਹੇ ਹਨ। ਦਰਖਤ ਛੋਟੇ ਹੁੰਦੇ ਹਨ ਤੇ ਇਹ ਇੱਕ ਹੀ ਬੁਰਕ ਵਿੱਚ ਸਾਰੇ ਦਰਖਤ ਨੂੰ ਖਾ ਜਾਂਦੇ ਹਨ। ਇਹ ਮਾੜੀ ਗੱਲ ਹੈ। ਇਹਨਾਂ ਤੇ ਤਕਰੀਬਨ ਰੋਕ ਲੁਧਿਆਣੇ ਜ਼ਿਲ੍ਹੇ 'ਚ ਲੱਗੀ ਹੋਈ ਹੈ, ਹੋਰ ਵੀ ਜ਼ਿਲ੍ਹਿਆਂ ਵਿੱਚ ਲੱਗੀ ਹੋਈ ਹੈ ਰੋਕ। ਤਾਂ ਜੋਗਿੰਦਰ ਸਿੰਘ ਆਜ਼ਾਦ ਜੀ, ਤਰਸੇਮ ਸਿੰਘ ਗਿੱਲ, ਹਰਦੀਪ ਸਿੰਘ Nasrali ਪ੍ਰਸ਼ਾਸਨ ਤੋਂ ਮੰਗ ਕਰਦੇ ਹਨ, ਦੁਬਾਰੇ ਫਿਰ ਇਹਨਾਂ ਤੇ ਸਖਤੀ ਨਾਲ ਰੋਕ ਲਗਾਈ ਜਾਵੇ, ਤਾਂ ਕਿ ਇਹ ਗੁੱਜਰਾਂ ਦੇ ਜੋ ਡੰਗਰ ਨੇ, ਬੱਘ ਨੇ, ਜਿਵੇਂ ਫੌਜ ਆਉਂਦੀ ਆ ਨਾ ਚੜ੍ਹ ਕੇ, ਇਹ ਸਾਨੂੰ ਲੱਗਦਾ ਹੈ ਰੁੱਖਾਂ ਨੂੰ ਉਜਾੜਨ ਲਈ। ਉੱਧਰ ਸਰਕਾਰ ਰੁੱਖ ਲਾਈ ਜਾਂਦੀ ਹੈ, ਨਰੇਗਾ ਵਾਲੇ ਕੰਮ ਇਹ ਰੁੱਖ ਲਾਈ ਜਾਂਦੇ ਹਨ, ਇਹ ਗੁੱਜਰਾਂ ਦੇ ਪਸ਼ੂ ਮਗਰ ਮਗਰ ਉਜਾੜੀ ਜਾਂਦੇ ਹਨ। ਉਹ ਪੰਜ ਸੌ, ਸਾਢੇ ਪੰਜ ਸੌ ਰੁੱਖ ਲਗਾਉਣ ਦਾ ਕੋਈ ਫਾਇਦਾ ਨਹੀਂ ਹੋ ਰਿਹਾ। ਇਹਨਾਂ ਤੇ ਰੋਕ ਲੱਗੇਗੀ ਤਾਂ ਹੀ ਰੁੱਖ ਬਚਣਗੇ। ਇਹਨਾਂ ਤੇ ਰੋਕ ਜ਼ਰੂਰੀ ਹੈ। ਇਸ ਲਈ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ ਹੈ ਤੇ ਪਿੰਡ ਵਾਲਿਆਂ ਨੂੰ ਵੀ ਜਦੋਂ ਵੀ ਇਹ ਕਿਤੇ ਦੇਖਦੇ ਹਨ, ਇਹਨਾਂ ਨੂੰ ਪਿੰਡਾਂ ਵਿੱਚ ਵੜਨ ਤੋਂ ਰੋਕਣਾ ਚਾਹੀਦਾ ਹੈ। ਆਹ ਦੇਖੋ, ਨਿੱਕੇ ਨਿੱਕੇ ਨਾਲ ਜਵਾਕ ਹੁੰਦੇ ਹਨ ਇਹਨਾਂ ਦੇ, ਤੇ ਇਹਨਾਂ ਨੂੰ ਬਹੁਤ ਹੀ ਅਸੀਂ ਔਖੇ ਤਰੀਕੇ ਨਾਲ ਬਾਹਰ ਕੱਢਿਆ ਹੈ। ਇਹ ਰੁੱਖਾਂ ਨੂੰ ਉਜਾੜ ਰਹੇ ਸੀ। ਉਜਾੜਨ ਦਾ ਬਹੁਤ ਵੱਡਾ ਨੁਕਸਾਨ ਹੈ। ਸਾਡੀ ਆਉਣ ਵਾਲੀ ਪੀੜ੍ਹੀ ਜੇ ਰੁੱਖ ਨਾ ਹੋਏ, ਬਹੁਤ ਸੰਤਾਪ ਹੰਢਾਵੇਗੀ, ਬਹੁਤ ਦੁੱਖ ਹੰਢਾਵੇਗੀ, ਬਹੁਤ ਬਿਮਾਰੀਆਂ ਵਿੱਚ ਜਕੜੀ ਜਾਵੇਗੀ। ਇਸ ਲਈ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਲਈ ਰੁੱਖਾਂ ਨੂੰ ਬਚਾਉਣਾ ਬਹੁਤ ਸਮੇਂ ਦੀ ਮੁੱਖ ਲੋੜ ਹੈ। ਰੁੱਖ ਲਗਾਏ ਗਏ ਸੀ ਊਧਮ ਸਿੰਘ ਜੀ ਦੇ ਸ਼ਹੀਦੀ ਵਾਲੇ ਦਿਨ, ਤੇ ਇਹ ਅੱਜ ਅਸੀਂ ਇਕੱਲੇ ਰੁੱਖ ਲਗਾਉਂਦੇ ਨਹੀਂ, ਬਚਾਉਣ ਲਈ ਵੀ ਉਪਰਾਲਾ ਕੀਤਾ ਹੈ। ਇਹਨਾਂ ਪਸ਼ੂਆਂ ਨੂੰ ਰੁੱਖਾਂ ਕੋਲੋਂ ਬਾਹਰ ਕੱਢਿਆ ਹੈ ਤੇ ਇਹ ਸੜਕ ਤੇ ਵੀ ਜਾ ਰਹੇ ਨੇ ਪਸ਼ੂ ਸੜਕ ਉੱਤੇ, ਜੀਟੀ ਰੋਡ ਦੇ ਉੱਤੇ ਟ੍ਰੈਫਿਕ ਵਿੱਚ ਵੀ ਬਹੁਤ ਵੱਡਾ ਵਿਘਨ ਬਣਦੇ ਹਨ, ਬਹੁਤ ਵੱਡਾ ਵਿਘਨ ਪਾਉਂਦੇ ਹਨ। ਆਮ ਬਜ਼ੁਰਗ ਬੰਦੇ ਨੂੰ ਤਾਂ ਸਕੂਟਰ, ਮੋਟਰਸਾਈਕਲ ਤੇ ਗੱਡੀ ਵਿੱਚ ਇਹਨਾਂ ਦੇ ਕੋਲੋਂ ਲੰਘਣਾ ਮੁਸ਼ਕਲ ਹੋ ਜਾਂਦਾ ਹੈ ਤੇ ਇਸ ਲਈ ਇਹਨਾਂ ਤੇ ਕੰਟਰੋਲ ਕਰਨਾ, ਇਹਨਾਂ ਤੇ ਸਖਤੀ ਨਾਲ ਰੋਕ ਲਵਾਉਣੀ ਬਹੁਤ ਜ਼ਰੂਰੀ ਹੈ।